ਪੰਜਾਬ ਸਰਕਾਰ ਇੰਨੀ ਦਿਨੀ ਨਸ਼ੇ ਖਿਲਾਫ ਤਾਬੜਤੋੜ ਐਕਸ਼ਨ ਲੈ ਰਹੀ ਹੈ। ਨਸ਼ੇ ਵੇਚਣ ਵਾਲਿਆਂ ਦੇ ਘਰਾਂ ਤੇ ਬੁਲਡੋਜ਼ਰ, ਨਸ਼ਾ ਵੇਚਣ ਵਾਲਿਆਂ ਦੀਆਂ ਧੜਾ ਧੜ ਗ੍ਰਿਫਤਾਰੀਆਂ ਹੋ ਰਹੀਆਂ ਨੇ ਤੇ ਨਸ਼ੇ ਨੇ ਪੰਜਾਬ 'ਚ ਪੈਰ ਪਸਾਰਨੇ ਕਾਫੀ ਪਹਿਲਾਂ ਸ਼ੁਰੂ ਕਰ ਦਿੱਤੇ ਸੀ। ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਕਿਸੇ ਤੋਂ ਵੀ ਨਸ਼ਾ ਨਹੀਂ ਰੋਕ ਸਕਿਆ ਤੇ ਹੁਣ ਭਗਵੰਤ ਸਰਕਾਰ ਨੇ ਇਸ ਤੇ ਨਵਾਂ ਐਕਸ਼ਨ ਸ਼ੁਰੂ ਕਰ ਦਿੱਤਾ, ਜਿਸ 'ਚ ਨਸ਼ਾ ਵੇਚਣ ਵਾਲਿਆਂ ਦੇ ਘਰਾਂ ਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ ਤੇ ਨਸ਼ੇ ਨਾਲ ਬਣਾਈ ਸੰਪਤੀ ਨੂੰ ਜ਼ਬਤ ਕੀਤਾ ਜਾ ਰਿਹਾ ਹੈ। ਤੇ ਪੰਜਾਬ 'ਚ ਅਫੀਮ ਭੁੱਕੀ ਤੋਂ ਸ਼ੁਰੂ ਹੋਇਆ ਮਸਲਾ heroin, smack, cocaine, synthetic drug, ice drug ਵਰਗੇ ਨਸ਼ਿਆਂ 'ਚ ਬਦਲ ਗਿਆ ਹੈ। ਪਰ ਇਹ ਡਰੱਗ ਆਂਦੇ ਕਿੱਥੋਂ ਨੇ? ਪੰਜਾਬ 'ਚ ਇਹਨਾਂ ਦੀ ਵੱਡੀ smuggling ਹੁੰਦੀ ਕਿਵੇਂ ਹੈ? ਆ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਸਾਰਾ ਨਸ਼ਾ ਪੰਜਾਬ 'ਚ ਪਹੁੰਚਦਾ ਕਿਵੇਂ ਅਤੇ ਕਿੱਥੋਂ ਹੈ। ਪੰਜਾਬ 'ਚ ਸਭ ਤੋਂ ਜ਼ਿਆਦਾ ਨਸ਼ਾ ਈਰਾਨ, ਅਫਗਾਨਿਸਤਾਨ ਅਤੇ ਪਾਕਿਸਤਾਨ ਤੋਂ ਆਉਂਦਾ ਹੈ ਤੇ ਇਹਨਾਂ ਦੇਸ਼ਾਂ ਥਾਈਂ ਨਸ਼ਾ ਭੇਜਣ ਦੇ ਰਸਤੇ ਦਾ ਨਾਮ ਗੋਲਡਨ ਕ੍ਰੀਸੈਂਟ ਹੈ। ਜਿਵੇਂ ਪੰਜਾਬ ਤੋਂ ਟਰੈਵਲ ਏਜੰਟ ਡੰਕੀ ਰੂਟ ਰਾਹੀਂ ਲੋਕਾਂ ਨੂੰ ਅਮਰੀਕਾ ਭੇਜਦੇ ਨੇ, ਉਸੇ ਤਰ੍ਹਾਂ ਨਸ਼ਾ ਵੀ ਪੰਜਾਬ 'ਚ ਪਹੁੰਚਦਾ ਹੈ, ਜਿਸ ਦੇ ਰਸਤੇ ਨੂੰ ਗੋਲਡਨ ਕ੍ਰੀਸੈਂਟ ਦਾ ਨਾਂ ਦਿੱਤਾ ਗਿਆ, ਜੋ ਕਿ ਇਹਨਾਂ ਕਈ ਦੇਸ਼ਾਂ ਤੋਂ ਹੁੰਦਾ ਹੋਇਆ ਪੰਜਾਬ ਭਾਰਤ ਦੇ ਬਾਰਡਰ ਤੇ ਪਹੁੰਚਦਾ ਹੈ। ਤੇ ਇਸ ਗੋਲਡਨ ਕ੍ਰੀਸੈਂਟ ਰੂਟ 'ਚ ਈਰਾਨ, ਅਫਗਾਨਿਸਤਾਨ, ਪਾਕਿਸਤਾਨ ਅਤੇ ਹੋਰ ਕਈ ਛੋਟੇ ਦੇਸ਼ ਸ਼ਾਮਲ ਨੇ, ਜਿੱਥੋਂ ਨਸ਼ਾ ਸਮਗਲ ਹੋ ਕੇ ਭਾਰਤ ਦੇ ਬਾਰਡਰ ਤੇ ਪਹੁੰਚਦਾ ਹੈ ਤੇ ਉਹ ਬਾਰਡਰ ਭਾਰਤ ਦੇ ਵੱਖ-ਵੱਖ ਇਲਾਕਿਆਂ 'ਚ ਪਹੁੰਚਦਾ ਹੈ। ਜ਼ਰੂਰੀ ਨਹੀਂ ਕਿ ਉਹ ਸਿਰਫ ਅੰਮ੍ਰਿਤਸਰ ਵਾਲਾ ਹੀ ਬਾਰਡਰ ਹੋਵੇ। ਤਾਂ ਫਿਰ ਇਹ ਸਵਾਲ ਖੜੇ ਹੁੰਦੇ ਨੇ ਕਿ ਆਖਿਰਕਾਰ ਭਾਰਤ ਪਾਕਿਸਤਾਨ ਬਾਰਡਰ ਤੋਂ ਨਸ਼ਾ ਪੰਜਾਬ 'ਚ ਐਂਟਰ ਕਿਵੇਂ ਕਰਦਾ ਹੈ? ਮੀਡੀਆ ਰਿਪੋਰਟਸ ਦੇ ਮੁਤਾਬਕ ਇੱਕ ਸਮਾਂ ਸੀ ਜਦ ਬਾਰਡਰ ਤੋਂ ਸਿੱਧਾ ਨਸ਼ਾ ਪੰਜਾਬ ਦੇ ਐਂਟਰ ਕਰ ਜਾਂਦਾ ਸੀ ਕਈ ਖੂਫੀਆ ਰਸਤਿਆਂ ਰਾਹੀਂ। ਫਿਰ ਪਠਾਨਕੋਟ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਸਖਤਾਈ ਵਧੀ ਤੇ ਔਰ ਹੁਣ ਰਸਤਾ ਰਾਜਸਥਾਨ ਪਾਕਿਸਤਾਨ ਬਾਰਡਰ ਜਾਂ ਅੰਮ੍ਰਿਤਸਰ ਪਾਕਿਸਤਾਨ ਬਾਰਡਰ ਰਾਹੀਂ ਡਰੋਨ ਦੇ ਜ਼ਰੀਏ ਪਹੁੰਚ ਰਿਹਾ ਹੈ ਤੇ ਹਾਲੇ ਵੀ ਕਈ ਖੂਫੀਆ ਰਸਤਿਆਂ ਰਾਹੀਂ ਭੇਜਿਆ ਜਾਂਦਾ ਹੈ, ਜਿਸ ਦੇ ਵਿੱਚ ਕਿਤੇ ਨਾ ਕਿਤੇ ਸਖਤਾਈ ਤੋਂ ਪਰੇ ਰਹਿ ਜਾਂਦੀ ਹੈ। ਤੇ ਇਹ ਸਭ ਨੂੰ ਪਤਾ ਹੈ ਕਿ ਦੁਨੀਆ ਦੀ 90% ਅਫੀਮ ਅਫਗਾਨਿਸਤਾਨ ਚ ਉਗਾਈ ਜਾਂਦੀ ਹੈ। ਪੰਜਾਬ 'ਚ ਅਫੀਮ ਦੀ ਖੇਤੀ ਬੈਨ ਹੈ, ਪਰ ਫਿਰ ਵੀ ਪੰਜਾਬ 'ਚ ਹਰ ਸਾਲ ਤਕਰੀਬਨ 7500 ਕਰੋੜ ਦੀ ਅਫੀਮ ਵੇਚੀ ਜਾਂਦੀ ਹੈ, ਜੋ ਸੁਣ ਕੇ ਇੰਨਾ ਵੱਡਾ ਕਾਰਟਲ ਲੱਗਦਾ ਹੈ ਕਿ ਇਸ ਨੂੰ ਰੋਕਣਾ ਸ਼ਾਇਦ ਹੀ ਮੁਮਕਿਨ ਹੋਵੇ, ਕਿਉਂਕਿ ਪੈਸਾ ਥੱਲੇ ਤੋਂ ਲੈ ਕੇ ਉੱਪਰ ਤੱਕ ਪਹੁੰਚਦਾ ਹੈ। ਖੈਰ, ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਨਸ਼ਿਆਂ ਵਿਰੁੱਧ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਈ ਜਾ ਰਹੀ ਹੈ ਤੇ ਲਗਾਤਾਰ ਐਕਸ਼ਨ ਵੇਖਣ ਨੂੰ ਮਿਲ ਰਿਹਾ ਹੈ। ਪਰ ਇਸ ਤਰ੍ਹਾਂ ਦੇ ਇੰਨੇ ਕਰੋੜਾਂ ਦੇ ਵਪਾਰ ਨੂੰ ਰੋਕਣ ਲਈ ਵੱਡੀ ਜਿਗਰੇ ਦੀ ਲੋੜ ਹੈ ਤੇ ਕਹਿ ਸਕੀਏ ਕਿ ਵੱਡਾ ਜਿਗਰੇ ਵਾਲਾ ਹੀ ਜੇ ਸਰਕਾਰੀ ਦੇ ਵਿੱਚ ਕੋਈ ਲੀਡਰ ਹੋਵੇਗਾ, ਉਹੀ ਇਸ ਪੈਸਿਆਂ ਦੇ ਕਾਰਟਲ ਨੂੰ ਰੋਕ ਸਕੇਗਾ ਤੇ ਨਸ਼ੇ ਦੇ ਵਪਾਰ ਨੂੰ ਰੋਕ ਸਕੇਗਾ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।